ਤੁਸੀਂ ਨਿੱਕੇ ਜਿਹੇ ਸੱਦੇ ਦੇ ਉੱਤੇ ਐਡੀ ਵੱਡੀ ਗਿਣਤੀ 'ਚ ਆਏ ਹੋ। ਇਹ ਗੱਲ ਇਹ ਦਿਖਾਉਂਦੀ ਹੈ ਕਿ ਇੱਥੋਂ ਦੇ ਹਾਕਮ ਇਹ ਕੰਨ ਕਰ ਲੈਣ, ਕਿਉਂਕਿ ਇਹਨਾਂ ਨੇ 13 ਤਰੀਕ ਨੂੰ ਸਾਡੇ ਸਾਥੀ ਕਿਸਾਨ ਜਿਹੜੀਆਂ ਦਿੱਲੀ ਮੋਰਚੇ ਦੀਆਂ ਮੰਨੀਆਂ ਹੋਈਆਂ ਮੰਗਾਂ ਨੇ, ਜਿਹੜਾ ਸਾਡੇ ਨਾਲ ਮੋਦੀ ਸਰਕਾਰ ਨੇ ਇਹ ਕਿਹਾ ਸੀ ਕਿ ਛੇਤੀ ਹੀ ਇਹਨਾਂ ਨੂੰ ਲਾਗੂ ਕਰ ਦਿੱਤਾ ਜਾਊਗਾ, ਤਕਰੀਬਨ 2.5 ਸਾਲ ਹੋ ਗਏ, ਉਹ ਮੰਗਾਂ ਜਿਉਂ ਦੀਆਂ ਤਿਉਂ ਲਟਕ ਰਹੀਆਂ ਨੇ। ਇਸ ਕਰਕੇ ਸਾਡੇ ਕਿਸਾਨ, ਚਾਹੇ ਉਹ ਸ਼ੰਭੂ ਬਾਰਡਰ ਤੇ ਗਏ ਹੈ, ਚਾਹੇ ਉਹ ਖਨੌਰੀ ਬਾਰਡਰ ਤੇ ਗਏ ਹੈ, ਜਿਹੜਾ ਇੱਥੋਂ ਦੀ ਮੋਦੀ ਸਰਕਾਰ ਦੇ ਕਹਿਣ ਤੇ ਖੱਟਰ ਸਰਕਾਰ ਨੇ ਜਿਹੜਾ ਇੱਥੋਂ ਦੇ ਨਾਗਰਿਕਾਂ ਨਾਲ, ਇੱਥੋਂ ਦੇ ਅੰਨਦਾਤਾ ਦੇ ਨਾਲ ਜਿਹੜਾ ਵਿਹਾਰ ਕੀਤਾ ਹੈ, ਵੱਡੀਆਂ ਵੱਡੀਆਂ ਕੰਧਾਂ ਕੱਢੀਆਂ ਨੇ, ਕਿੱਲ ਗੱਡੇ ਹੈ, ਟੋਏ ਪੱਟੇ ਹੈ, ਅੱਥਰੂ ਗੈਸ ਦੇ ਗੋਲੇ ਡੇਗੇ ਹੈ। ਇਹ ਭਲਾ ਦਿਖਾਉਂਦੇ ਕੀ ਹੈ? ਇਹ ਦਿਖਾਉਂਦੇ ਹੈ ਕਿ ਇੱਥੇ ਰਾਜਕਰਤਾ ਲੋਕ ਜਿਹੜੇ ਰਾਈਫਲਾਂ ਦੇ ਜ਼ੋਰ, ਜਿਹੜੇ ਕਾਨੂੰਨਾਂ ਦੇ ਜ਼ੋਰ, ਉਹ ਨੀਤੀਆਂ, ਉਹ ਪਾਲਿਸੀਆਂ ਜਿਹੜੀਆਂ ਸਾਡਾ ਸਾਰਾ ਕੁਝ ਖੋਹ ਕੇ ਲੈ ਗਈਆਂ, ਉਹਨਾਂ ਨੂੰ ਲਾਗੂ ਕਰਨਾ ਚਾਹੁੰਦੇ ਹੈ। ਇਸ ਕਰਕੇ ਜਿਹੜਾ ਉੱਥੇ ਜ਼ਬਰ ਹੱਥਕੰਡੇ ਵਰਤੇ ਜਾ ਰਹੇ ਹੈ, ਅਸੀਂ Bharti kisan ekta ugrahan ਵੱਲੋਂ ਕੱਲ੍ਹ ਵੀ ਨਿੰਦਾ ਕੀਤੀ ਹੈ। ਕੱਲ੍ਹ ਫੌਰੀ ਮੀਟਿੰਗ ਕਰਕੇ ਇਹ ਫੈਸਲਾ ਕੀਤਾ ਹੈ। ਅੱਜ ਸੱਤ ਥਾਵਾਂ ਦੇ ਉੱਤੇ ਜਿਹੜੇ ਰੇਲਵੇ ਟਰੈਕ ਹੈ, ਉਹ ਰੋਕੇ ਗਏ ਹੈ। ਤੇ ਉਹ ਬਾਈਆਂ ਨੂੰ ਵੀ ਅਸੀਂ ਲਲਕਾਰਾ ਮਾਰ ਕੇ ਕਹਿੰਦੇ ਆ ਕਿ ਮਿੱਤਰੋ, ਜਿਹੜੀ ਲੋਕਾਂ ਦੀ ਹੱਕੀ ਲੜਾਈ ਹੈ, ਜਿਹੜੀ ਦਿੱਲੀ ਘੋਲ ਦੀਆਂ ਰਹੀਆਂ ਮੰਗਾਂ ਨੇ, ਜਿਹੜੀ ਸਾਰੀਆਂ ਕਿਸਾਨਾਂ ਦੀਆਂ ਮੰਗਾਂ ਨੇ, ਉਹਨਾਂ ਮੰਗਾਂ ਦੇ ਉੱਤੇ ਜਿਹੜੀ ਸਰਕਾਰ ਜ਼ਬਰ ਕਰਕੇ ਇਹ ਭੁਲੇਖਾ ਪਾਉਂਦੀ ਹੈ ਕਿ ਵੀ ਸ਼ਾਇਦ ਅਸੀਂ ਕਿਸਾਨਾਂ ਨੂੰ ਦਬਾ ਲਾਂਗੇ, ਅਸੀਂ ਉਹਨਾਂ ਦਾ ਭੁਲੇਖਾ ਚੱਕ ਦੇਣਾ ਚਾਹੁੰਦੇ ਹਾਂ ਤੇ ਮੋਦੀ ਸਰਕਾਰ ਨੂੰ ਕਹਿੰਦੇ ਹਾਂ ਕਿ ਤੁਸੀਂ ਦੋ ਮੀਟਿੰਗਾਂ ਕੀਤੀਆਂ ਨੇ, ਅੱਜ 5 ਵਜੇ ਤੀਜੀ ਮੀਟਿੰਗ ਦਾ ਟਾਈਮ ਦਿੱਤਾ ਹੈ। ਜਿਹੜਾ ਤੁਸੀਂ ਤੀਜੀ ਮੀਟਿੰਗ ਦਾ ਟਾਈਮ ਦਿੱਤਾ ਹੈ, ਜੇ ਤੁਸੀਂ ਐ ਕਹਿੰਦੇ ਹੋ ਕਿ ਸਮਾਂ ਥੋੜ੍ਹਾ ਹੈ, ਜਿਹੜੇ ਸਮੇਂ ਥੋੜ੍ਹੇ ਦੀ ਗੱਲ ਕਰਦੇ ਹੋ, 2.5 ਸਾਲ ਹੋ ਗਏ ਪੂਰੇ। ਜਦੋਂ ਅਸੀਂ ਦਿੱਲੀ ਦੀ ਬਰੂਹਾਂ ਤੋਂ ਉੱਠ ਕੇ ਆਏ ਹਾਂ, ਉਦੋਂ ਆਪਾਂ ਕਹਿ ਕੇ ਆਏ ਸੀ ਕਿ ਅਸੀਂ ਇਹ ਜਿਹੜਾ ਮੋਰਚਾ ਹੈ, ਇਹ ਸਸਪੈਂਡ ਕੀਤਾ ਹੈ, ਇਹ ਖਤਮ ਨਹੀਂ ਕੀਤਾ। ਇਸ ਕਰਕੇ ਮੋਦੀ ਸਰਕਾਰ ਕੰਧ ਤੇ ਲਿਖਿਆ ਪੜ੍ਹ ਲੇ, ਭੁਲੇਖਾ ਨਾ ਖਾ ਜੇ ਕਿ ਉਹ ਐ ਨਾ ਸੋਚ ਲੇ ਵੀ ਖਨੌਰੀ ਬਾਰਡਰ ਤੇ ਜਾਂ ਸ਼ੰਭੂ ਬਾਰਡਰ ਤੇ ਕੁਝ ਕਿਸਾਨ ਹੈ, ਉਹ ਕੁਝ ਕਿਸਾਨ ਨਹੀਂ ਹਨ, ਉਹ ਸਾਰੇ ਭਾਰਤ ਦੇ ਕਿਸਾਨਾਂ ਦੀ ਆਵਾਜ਼ ਹੈ। ਇਸ ਕਰਕੇ ਉਹਨਾਂ ਭਰਾਵਾਂ ਨੂੰ ਕਹਿੰਦੇ ਆ ਕਿ ਡਟੇ ਰਹੋ। ਸੰਯੁਕਤ ਕਿਸਾਨ ਮੋਰਚੇ ਨੇ ਅੱਜ ਸਾਰੀ ਥਾਵਾਂ ਦੇ ਉੱਤੇ, ਸੱਤ ਥਾਂ ਦੇ ਉੱਤੇ ਟਰੈਕ ਰੋਕਿਆ ਸੀ। ਕੱਲ੍ਹ ਨੂੰ ਜਿਹੜੀ ਵੱਡੀ ਸਾਰੇ ਐ ਕਹਿ ਲਓ ਸਾਰੀ ਭਾਰਤ ਦੇ ਵਿੱਚ ਚਾਹੇ ਉਹ ਆੜ੍ਹਤੀਆ ਵਰਗ ਹੈ, ਚਾਹੇ ਉਹ ਰੇਲਵੇ ਵਾਲੇ ਹੈ, ਚਾਹੇ ਉਹ ਡਾਕ ਵਿਭਾਗ ਹੈ, ਚਾਹੇ ਇੱਥੋਂ ਦੇ ਡਾਕਟਰ ਹੈ, ਚਾਹੇ ਇੱਥੋਂ ਦੇ ਮਜ਼ਦੂਰ ਹੈ, ਚਾਹੇ ਇੱਥੋਂ ਦੇ ਖਾਣ ਵਾਲੇ ਮਜ਼ਦੂਰ ਹੈ, ਜਾਂ ਇੱਥੋਂ ਦੇ ਕਿਸਾਨ ਹੈ, ਜਾਂ ਇੱਥੋਂ ਦੇ ਟਰਾਂਸਪੋਰਟਰ ਹੈ, ਉਹਨਾਂ ਸਾਰਿਆਂ ਵੱਲੋਂ ਪਿੰਡਾਂ ਤੋਂ ਲੈ ਕੇ ਸ਼ਹਿਰਾਂ ਤੱਕ ਸਾਰੇ ਭਾਰਤ ਦੇ ਵਿੱਚ ਬੰਦ ਦਾ ਸੱਦਾ ਦਿੱਤਾ ਗਿਆ ਹੈ। ਉਹ ਬੰਦ ਦੇ ਸੱਦੇ ਦੇ ਵਿੱਚ ਆਹ ਜਿਹੜਾ ਜ਼ਬਰ ਹੋਇਆ ਹੈ, ਇਹਨੂੰ ਜੋੜ ਕੇ ਇਹ ਲੜਾਈ ਸਾਰੇ ਭਾਰਤ ਦੇ ਕਿਸਾਨਾਂ ਦੀ ਲੜਾਈ ਹੈ, ਉਹ ਲੜਾਈ ਦਾ ਅੰਗ ਬਣਦੀ ਹੈ। ਇਸ ਕਰਕੇ ਭਰਾਵੋ, ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਇਹ ਤਿਆਰੀ ਕਰ ਲੈਣੀ ਚਾਹੀਦੀ ਹੈ, ਕਿਉਂਕਿ ਸਾਡੇ ਸੂਬਾ ਪ੍ਰਧਾਨ ਪਿੱਛੇ ਅਸੀਂ ਕਹਿੰਦੇ ਰਹੇ ਹਾਂ ਕਿ ਅਸੀਂ ਪੰਜਾਬ ਦੇ ਜਿਹੜੇ ਰਾਜਕਰਤਾ ਲੋਕ ਹੈ, ਜਿਹੜੀਆਂ ਲੰਬੇ ਸਮੇਂ ਤੋਂ ਸਾਡੀਆਂ ਮੰਗਾਂ ਲਮਕ ਰਹੀਆਂ ਨੇ, ਜਿਹਨੂੰ ਉਹ ਪੂਰੀਆਂ ਨਹੀਂ ਕਰ ਰਿਹਾ, ਅਸੀਂ ਉਸ ਲੜਾਈ ਦੀ ਡੇਟ ਤੈਅ ਕਰੀ ਬੈਠੇ ਹਾਂ। ਪਰ ਸਮਾਂ ਕਿਹੜੇ ਪਾਸੇ ਕਰਵਟ ਲੈਂਦਾ ਹੈ, ਸਮਾਂ ਕਿਹੜੀ ਗੱਲ ਦੀ ਆਗਿਆ ਦਿੰਦਾ ਹੈ, ਇਹ ਆਉਣ ਵਾਲਾ ਸਮਾਂ ਦੱਸੂਗਾ। ਅੱਜ ਦੀ 5 ਵਜੇ ਵਾਲੀ ਜਿਹੜੀ ਮੀਟਿੰਗ ਕਰਨੀ ਹੈ, ਇਹ ਮੀਟਿੰਗ ਇਸ ਦਬਾਅ ਥੱਲੇ ਦਿੱਤੀ ਹੈ, ਕਿਉਂਕਿ ਉਹਨਾਂ ਨੂੰ ਲੱਗਦਾ ਸੀ, ਭੁਲੇਖਾ ਸੀ ਉਹਨਾਂ ਨੂੰ ਵੀ ਥੋੜ੍ਹੇ ਜਿਹੇ ਕਿਸਾਨ ਹਿੱਸੇ ਆਏ ਹੈ। ਪਰ ਮਿੱਤਰੋ, ਅਗਲੀ ਗੱਲ ਇਹ ਹੈ, ਜਦੋਂ ਅਸੀਂ ਉਹ ਲੜਾਈ 'ਚ ਸ਼ਾਮਲ ਹੁੰਦੇ ਹਾਂ, ਸਾਡਾ ਬਹੁਤ ਲੰਬਾ ਤਜਰਬਾ ਹੈ, ਸਾਡਾ 14 ਮਹੀਨਿਆਂ ਦਾ ਤਜਰਬਾ ਹੈ ਕਿ ਅਸੀਂ ਉਸ ਸੰਯੁਕਤ ਮੋਰਚੇ ਦਾ ਹਿੱਸਾ ਰਹਿ ਕੇ ਤਾਲਮੇਲਵੀਂ ਕਾਰਵਾਈ ਕਰਦੇ ਰਹੇ ਹਾਂ। ਅੱਜ ਵੀ ਜੇ ਉਸ ਮੈਦਾਨ ਦੇ ਵਿੱਚ, ਉਸ ਘੋਲ ਦੇ ਵਿੱਚ, ਉਸ ਲੜਾਈ ਦੇ ਵਿੱਚ ਜਦੋਂ ਵੀ ਜਾਵਾਂਗੇ, ਉਦੋਂ ਆਪਣੀ ਜਥੇਬੰਦੀ ਦਾ ਇਹ ਅਸੂਲ ਹੈ ਕਿ ਅਸੀਂ ਜਦੋਂ ਵੀ ਕੋਈ ਲੜਾਈ 'ਚ ਪੈਂਦੇ ਹਾਂ, ਅਸੀਂ ਕਾਹਲ ਨਹੀਂ ਕਰਦੇ। ਅਸੀਂ ਉਸ ਲੜਾਈ ਨੂੰ ਪੂਰੀ ਤੋਲ ਕੇ, ਪੂਰੀ ਜੋਖ ਕੇ, ਪੂਰੀ ਵਿਉਂਤ ਢੰਗ ਨਾਲ ਲੜਦੇ ਹਾਂ। ਇਹੀ ਕਾਰਨ ਹੈ ਕਿ ਜਦੋਂ ਵੀ ਤੁਹਾਡੀ ਜਥੇਬੰਦੀ ਜਦੋਂ ਵੀ ਲੜੀ ਹੈ, ਇਹਦਾ ਜਨਮ ਹੀ ਅਸਲ ਦੇ ਵਿੱਚ ਘੋਲਾਂ 'ਚ ਹੋਇਆ ਹੈ। ਇਹਦਾ ਜਨਮ ਉਦੋਂ ਹੋਇਆ ਹੈ ਜਦੋਂ ਪੰਜਾਬ ਦੇ ਵਿੱਚ ਇਹ ਪ੍ਰਚਾਰ ਹੁੰਦਾ ਸੀ ਕਿ 50 ਪੈਸਿਆਂ ਪਿੱਛੇ ਦੋ ਮਜ਼ਦੂਰ ਮਰਵਾ ਲਏ। ਉਦੋਂ ਉਸ ਸਮੇਂ ਦੇ ਉੱਤੇ ਉਰੇ ਬਹੁਤ ਪ੍ਰਚਾਰ ਵਿੱਢਿਆ ਗਿਆ, ਉਦੋਂ ਇਹ ਜਥੇਬੰਦੀ ਦਾ ਜਨਮ ਹੋਇਆ ਹੈ। ਇਸ ਕਰਕੇ ਮਿੱਤਰੋ, ਇਹ ਜਿਹੜੀਆਂ ਅਫਵਾਹਾਂ ਨੇ ਜਾਂ ਜਿਹੜੇ ਪ੍ਰਚਾਰ ਹੈ, ਇਹ ਹਮੇਸ਼ਾ ਚੱਲਿਆ ਕਰਦੇ ਹੈ, ਯੋਧਿਆਂ ਨੂੰ ਇਹਦਾ ਸਾਹਮਣਾ ਕਰਨਾ ਪੈਂਦਾ ਹੁੰਦਾ ਹੈ। ਇਸ ਕਰਕੇ ਸਾਰੇ ਭਰਾਵਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਜਿਹੜੀ ਲੜਾਈ ਹੈ, ਜਿਹੜੀਆਂ ਮੰਗਾਂ ਨੇ, ਉਹ ਸਾਰੀਆਂ ਦਿੱਲੀ ਮੋਰਚੇ ਦੀਆਂ ਉਹ ਮੰਗਾਂ ਨੇ, ਜਿਹੜੀਆਂ ਸਾਂਝੀਆਂ ਮੰਗਾਂ ਨੇ। ਇਸ ਕਰਕੇ ਸਾਰੇ ਭਰਾਵਾਂ ਨੂੰ ਅਪੀਲ ਹੈ, ਸਮਾਂ ਥੋੜ੍ਹਾ ਹੈ, ਆਗਿਆ ਨਹੀਂ ਦਿੰਦਾ ਕਿ ਮੈਂ ਹੋਰ ਤੁਹਾਡੇ ਨਾਲ ਸਾਂਝੀ ਕਰਾਂ। ਮੈਂ ਤਾਂ ਇੱਕੇ ਬੇਨਤੀ ਕਰੂੰਗਾ ਕਿ ਕੱਲ੍ਹ ਵਾਲੇ ਜਿਹੜਾ ਸਾਰੇ ਹਿੰਦੁਸਤਾਨ ਦਾ, ਜਦੋਂ ਇੱਥੋਂ ਦੀ ਭਾਰਤ ਸਰਕਾਰ ਡਰੀ ਬੈਠੀ ਹੈ, ਇਹ ਜਦੋਂ ਵੀ ਲੋਕ ਕਰਵਟ ਲੈਂਦੇ ਹੈ, ਜਦੋਂ ਵੀ ਸਾਰੇ ਤਬਕੇ ਇਕੱਠੇ ਹੁੰਦੇ ਹੈ, ਉਦੋਂ ਇੱਕ ਗੱਲ ਦਾ ਪ੍ਰਤੱਖ ਹੈ ਕਿ ਉਦੋਂ ਜਿਹੜੇ ਹਾਕਮ ਹੈ, ਉਹਨਾਂ ਨੂੰ ਪਤਾ ਹੁੰਦਾ ਹੈ ਕਿ ਜਿਹੜੀਆਂ ਉਹਨਾਂ ਦੀਆਂ ਨੀਤੀਆਂ ਨੇ, ਜਿਹੜੀਆਂ ਉਹਨਾਂ ਦੀਆਂ ਪਾਲਿਸੀਆਂ ਨੇ, ਜਿਹੜੇ ਸਾਡੇ ਖੂਨ ਦਾ ਇੱਕ ਇੱਕ ਟਿੱਪ ਚੂਸ ਕੇ ਉਹ ਕਾਰਪੋਰੇਟ ਘਰਾਣਿਆਂ ਨੂੰ ਦੇ ਰਹੇ ਹੈ। ਇਸ ਕਰਕੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਕੱਲ੍ਹ ਵਾਲੇ ਪ੍ਰੋਗਰਾਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ ਹੈ ਤੇ ਵੱਧ ਚੜ੍ਹ ਕੇ ਹਿੱਸਾ ਲੈਣ ਤੋਂ ਬਾਅਦ ਇਹ ਤਿਆਰੀ ਰੱਖਣੀ ਹੈ। ਕਦੇ ਵੀ ਬਿਗਲ ਹੋ ਸਕਦਾ ਹੈ ਤੁਹਾਨੂੰ ਇੱਕ ਦਿਨ ਦੇ ਸੱਦੇ ਤੇ ਆ ਜੇ। ਇਹਦੀ ਛੇਤੀ ਮੀਟਿੰਗ ਕਰਾਂਗੇ, ਇਹਨੂੰ ਵਿਚਾਰਾਂਗੇ। ਵਿਚਾਰਨ ਤੋਂ ਬਾਅਦ ਇਹ ਜਿਹੜੀ ਅਗਲੀ ਰਣਨੀਤੀ ਹੈ, ਉਹ ਤਿਆਰ ਕਰਨ ਤੋਂ ਬਾਅਦ ਜਿਹੜੀ ਲੜਾਈ ਹੈ, ਉਹਦਾ ਕਿਵੇਂ ਕਰਨਾ ਹੈ, ਕਿਵੇਂ ਉਹਨੂੰ ਚਲਾਉਣਾ ਹੈ।